ਹਾਂਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਅੱਜ ਅਸੀਂ ਜਿਸ ਸਥਾਨ ਬਾਰੇ ਤੁਹਾਨੂੰ ਦੱਸਣ ਲੱਗੇ ਹਾਂ, ਇਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪੰਜ ਕਿਲ੍ਹਿਆਂ ਦੇ ਵਿੱਚੋਂ ਇੱਕ ਸਥਾਨ ਹੈ। ਇਸ ਸਥਾਨ ਬਾਰੇ ਅੱਜ ਅਸੀਂ ਤੁਹਾਨੂੰ ਇੱਥੋਂ ਦਾ ਇਤਿਹਾਸ, ਇੱਥੋਂ ਦੇ ਜਿਹੜੇ ਦਰਸ਼ਨ ਹੈ ਉਹ ਕਰਾਵਾਂਗੇ। ਸ਼੍ਰੀ ਅਨੰਦਪੁਰ ਸਾਹਿਬ ਤੋਂ 2-2.5 ਕਿਲੋਮੀਟਰ ਦੀ ਦੂਰੀ 'ਤੇ ਸਥਿਤ ਹੈ। ਜਦੋਂ ਹੋਲਾ ਮਹੱਲਾ, ਵਿਸਾਖੀ ਦਾ ਤਿਉਹਾਰ ਬੜੀ ਧੂਮ-ਧਾਮ ਦੇ ਨਾਲ ਅਨੰਦਪੁਰ ਸਾਹਿਬ ਵਿਖੇ ਮਨਾਇਆ ਜਾਂਦਾ ਹੈ, ਸੋ ਬਹੁਤ ਸਾਰੀ ਸੰਗਤ ਹੈ ਜਿਹੜੀ ਉਹ ਅਨੰਦਪੁਰ ਸਾਹਿਬ ਜਾਂ ਕੀਰਤਪੁਰ ਸਾਹਿਬ ਤੋਂ ਆ ਕੇ ਮੁੜ ਜਾਂਦੀ ਹੈ, ਪਰ ਇਹ ਅਸਥਾਨ ਜਿਹੜਾ ਹੈ ਉਹ ਦਰਸ਼ਨਾਂ ਤੋਂ ਵਾਂਝਾ ਰਹਿ ਜਾਂਦਾ ਹੈ। ਬਹੁਤ ਸਾਰੀਆਂ ਸੰਗਤਾਂ ਨੂੰ ਸ਼ਾਇਦ ਇਸ ਸਥਾਨ ਬਾਰੇ ਪਤਾ ਹੋਵੇ ਅਤੇ ਜ਼ਿਆਦਾ ਦੂਰੋਂ ਆਉਣ ਵਾਲੀਆਂ ਸੰਗਤਾਂ ਨੂੰ ਇਸ ਸਥਾਨ ਬਾਰੇ ਸ਼ਾਇਦ ਨਹੀਂ ਪਤਾ। ਸੋ ਆਪਾਂ ਇਸ ਸਥਾਨ ਦੀ ਅੱਜ ਵੀਡੀਓ ਬਣਾਉਣ ਲੱਗੇ ਹਾਂ ਅਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਵੱਧ ਤੋਂ ਵੱਧ ਇਸ ਇਤਿਹਾਸ ਬਾਰੇ ਲੋਕਾਂ ਨੂੰ ਪਤਾ ਲੱਗ ਸਕੇ, ਸੰਗਤਾਂ ਨੂੰ ਪਤਾ ਲੱਗ ਸਕੇ। ਇਹ ਕਿਲ੍ਹਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪੰਜ ਕਿਲ੍ਹਿਆਂ ਦੇ ਵਿੱਚੋਂ ਇੱਕ ਹੈ ਅਤੇ ਇਸ ਕਿਲ੍ਹੇ ਦਾ ਜਿਹੜਾ ਨਿਰਮਾਣ ਹੈ ਉਹ ਬਿਲਾਸਪੁਰ ਦੇ ਪਹਾੜੀ ਰਾਜਿਆਂ ਦੇ ਹਮਲਿਆਂ ਨੂੰ ਮੁੱਖ ਰੱਖ ਕੇ ਕੀਤਾ ਗਿਆ ਸੀਗਾ। ਇਸ ਸਥਾਨ 'ਤੇ ਭਾਈ ਕਨ੍ਹਈਆ ਜੀ ਦੇ ਨਾਲ 500 ਦੇ ਕਰੀਬ ਬ੍ਰਹਮ ਗਿਆਨੀ ਸਿੰਘਾਂ ਨੇ ਤਪ ਕੀਤਾ ਅਤੇ ਇਹ ਜਿਹੜਾ ਅਸਥਾਨ ਹੈ ਬਹੁਤ ਹੀ ਸੁੰਦਰ ਬਣਾਇਆ ਗਿਆ ਹੈ। ਆਲੇ ਦੁਆਲੇ ਪੁਰਾਣੀਆਂ ਇਮਾਰਤਾਂ ਜਿਹੜੀਆਂ ਦਾ ਦ੍ਰਿਸ਼ ਹੈ ਜਿਹੜਾ ਉਹ ਬਣਿਆ ਹੋਇਆ ਹੈ, ਬਾਗ ਬਗੀਚੇ ਲੱਗੇ ਹੋਏ ਹਨ ਅਤੇ ਅੰਦਰੋਂ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਪ੍ਰਕਾਸ਼ ਹੈ ਉਹ ਹਰ ਵੇਲੇ ਹੋਇਆ ਹੁੰਦਾ ਹੈ। ਅਤੇ ਅਸੀਂ ਮੱਥਾ ਟੇਕਿਆ, ਬਾਬਾ ਜੀ ਦੇ ਦਰਸ਼ਨ ਕੀਤੇ। ਬਹੁਤ ਹੀ ਖੁੱਲ੍ਹਾ ਡੁੱਲ੍ਹਾ ਜਿਹੜਾ ਇਹ ਸਥਾਨ ਬਣਾਇਆ ਗਿਆ ਹੈ ਅਤੇ ਇਸ ਸਥਾਨ ਦੇ ਉੱਤੇ ਸਭ ਤੋਂ ਪਹਿਲਾ ਜਿਹੜਾ ਹਮਲਾ ਉਹ ਸੰਨ 1700 ਈਸਵੀ ਵਿੱਚ ਹੋਇਆ ਸੀਗਾ ਅਤੇ ਗੁਰੂ ਸਾਹਿਬ ਜੀ ਆਪਣੀਆਂ ਫੌਜਾਂ ਦੇ ਨਾਲ ਇਸ ਸਥਾਨ ਦੇ ਉੱਤੇ ਵੀ ਆਉਂਦੇ ਰਹੇ ਅਤੇ ਇਸ ਸਥਾਨ ਦੇ ਉੱਤੇ ਆ ਕੇ ਉਹ ਜਿਹੜੇ ਬ੍ਰਹਮ ਗਿਆਨੀ ਸੀਗੇ ਜਾਂ ਉਹਨਾਂ ਦੇ ਸਿੰਘ ਸੀਗੇ, ਉਹਨਾਂ ਨੂੰ ਆਪ ਗੁਰੂ ਜੀ ਲੰਗਰ ਛਕਾਉਂਦੇ ਸੀਗੇ। ਇਸ ਸਥਾਨ ਨੂੰ ਬਹੁਤ ਹੀ ਸੁੰਦਰਤਾ ਦੇ ਨਾਲ ਜਿਹੜਾ ਆਲੇ ਦੁਆਲਿਓਂ ਤਿਆਰ ਕੀਤਾ ਜਾ ਰਿਹਾ ਹੈ। ਰੰਗ ਰੋਗਨ ਦਾ ਜਿਹੜਾ ਕੰਮ ਆ ਉਹ ਅੱਜ ਅਸੀਂ ਜਦੋਂ ਗਏ ਉਹ ਚੱਲ ਰਿਹਾ ਸੀਗਾ ਅਤੇ ਵਿੱਚ ਫਲਦਾਰ ਬਹੁਤ ਪੌਦੇ ਲੱਗੇ ਹੋਏ ਆ ਅਤੇ ਸੇਵਾ ਸੰਗਤ ਵੱਲੋਂ ਲਗਾਤਾਰ ਜਾਰੀ ਹੈ। ਅਤੇ ਅੱਜ ਮੌਸਮ ਵੀ ਬਹੁਤ ਠੰਡਾ ਸੀਗਾ, ਵਰਖਾ ਜਿਹੜੀ ਆ ਉਹ ਲਗਾਤਾਰ ਪੈ ਰਹੀ ਸੀਗੀ। ਅਤੇ ਆਓ ਹੁਣ ਤੁਹਾਨੂੰ ਆਪਾਂ ਉੱਪਰ ਦੇ ਦਰਸ਼ਨ ਕਰਾਉਂਦੇ ਹਾਂ, ਉੱਪਰ ਤੋਂ ਜਿਹੜੇ ਦਰਸ਼ਨ ਉਹ ਤੁਹਾਨੂੰ ਆਲੇ ਦੁਆਲੇ ਦੇ ਕਰਾਉਂਦੇ ਹਾਂ। ਮੀਂਹ ਦੇ ਕਾਰਨ ਅਸੀਂ ਵੀਡੀਓ ਜ਼ਿਆਦਾ ਲੰਬੀ ਨਹੀਂ ਬਣਾ ਸਕੇ, ਸੋ ਆਲੇ ਦੁਆਲੇ ਜਿਹੜਾ ਮੀਂਹ ਆ ਉਹ ਬਹੁਤ ਤੇਜ਼ ਪੈ ਰਿਹਾ ਸੀਗਾ, ਇਸ ਕਰਕੇ ਤੁਹਾਨੂੰ ਆਪਾਂ ਦਿਖਾਉਣ ਲੱਗੇ ਹਾਂ ਉੱਪਰ ਤੋਂ ਦ੍ਰਿਸ਼ ਸ੍ਰੀ ਗੁਰੂ ਤਾਰਾਗੜ੍ਹ ਅਕੈਡਮੀ ਦੇ ਨਾਲ ਜਿਹੜੀ ਰੋਡ ਜਾਂਦੀ ਹੈ, ਇਹ ਉਸ ਰੋਡ ਦੇ ਉੱਤੇ ਤਾਰਾਪੁਰ ਪਿੰਡ ਹੈ ਜਿਹੜਾ ਤਾਰਾਗੜ੍ਹ ਕਿਲ੍ਹਾ ਉਸ ਨਾਂ ਦੇ ਉੱਤੇ ਬਣਿਆ ਹੋਇਆ ਹੈ। ਅਤੇ ਆਲੇ ਦੁਆਲੇ ਦੇਖੋ ਤੁਸੀਂ, ਉਹ ਸਾਹਮਣੇ ਅਨੰਦਪੁਰ ਸਾਹਿਬ ਨੀਚੇ ਦਿਖ ਰਿਹਾ ਹੈ ਪਹਾੜੀ ਦੇ ਉੱਤੋਂ। ਅਤੇ ਉੱਚੇ ਜਿਹੜੇ ਕਿਲ੍ਹੇ ਇਸ ਕਰਕੇ ਬਣਾਏ ਜਾਂਦੇ ਸੀਗੇ ਤਾਂ ਕਿ ਵਿਰੋਧੀਆਂ ਦਾ ਪਤਾ ਲੱਗ ਸਕੇ ਵੀ ਕਿੱਧਰੋਂ ਆ ਰਹੇ ਆ, ਕਿੱਧਰੋਂ ਜਾ ਰਹੇ ਆ। ਸੋ ਵੀਡੀਓ ਕਿੱਦਾਂ ਦੀ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਇਹਦੇ ਨਾਲ ਸਾਡਾ ਜਿਹੜਾ ਹੌਸਲਾ ਹੈ ਉਹ ਵੱਧਦਾ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।